ਇਹਦੀਆਂ ਲਾਈਟਾਂ ਵੀ ਆਟੋ ਨੇ ਯਾਰ,
ਓਕੇ, ਅੱਛਾ, ਮਤਲਬ ਵੀ ਰਾਤ ਨੂੰ ਆਪੇ ਚੱਲ ਪੈਣੀ ਆ।
ਆਪੇ ਹੀ ਜਾਗ ਪੈਂਦੀਆਂ ਨੇ ਲਾਈਟਾਂ ਇਹਦੀਆਂ।
ਓਕੇ।
ਹਰਮਨ ਕਾਰਡਨ ਦਾ ਇਹ ਚ ਆਉਂਦਾ ਸਟੀਰੀਓ, ਬੜੀ ਸੋਹਣੀ ਆਵਾਜ਼ ਹੈ ਇਹਦੀ।
ਹੂੰ ਹੂੰ ਹਾਂਜੀ ਬਾਈ, ਅੱਜ ਆਪਾਂ ਲੁਧਿਆਣੇ ਖੜਿਆ ਬਾਈ ਕਮਲ ਲਵੇ ਹਨਾ, ਕਮਲ ਆਟੋ ਡੀਲ ਲੁਧਿਆਣਾ ਤੇ।
ਹਾਂਜੀ
ਮੈਂ ਇੱਕ ਚੀਜ਼ ਸੋਚੀ ਆ, ਮਹਾ ਕਈ ਵਾਰ ਬਾਈ ਚਾਂਸ ਨਾ ਬੰਦੇ ਮਿੱਤਰ ਹੁੰਦੇ ਨੇ ਜਿਹੜੇ, ਉਹਨਾਂ ਨੂੰ ਹੁੰਦਾ ਵੀ ਅਸੀਂ ਗੱਡੀ ਲਈਏ ਪਰ ਸਾਨੂੰ ਉਹਦੇ ਫੀਚਰ ਪ੍ਰੋਪਰ ਤਰੀਕੇ ਨਾਲ ਪਤਾ ਹੋਵੇ, ਹਨਾ ਵੀਰੇ।
ਬਿਲਕੁਲ।
ਅੱਜ ਆਪਾਂ ਇਹੀ ਇੱਕ ਆਪਾਂ ਕਹਿੰਦੇ ਨਵੀਂ ਆਪਦੇ ਵੱਲੋਂ ਮੁਹਿੰਮ ਕਹਿ ਦੋ, ਆਪਣੀ ਮੁਹਿੰਮ ਚਲਾ ਲੈਂਦੇ ਆਪਾਂ ਵੀ ਤੁਹਾਨੂੰ ਕੋਸ਼ਿਸ਼ ਕਰਿਆ ਕਰਾਂਗੇ ਵੀ ਮਹੀਨੇ 'ਚ ਘੱਟੋ ਘੱਟ 5 ਵੀਡੀਓ ਐਸੀ ਦਿਆ ਕਰੀ ਜਿਹਦੇ ਅਸੀਂ ਪ੍ਰੋਪਰ ਫੀਚਰ ਮਤਲਬ ਦੱਸ ਕੇ ਤੁਹਾਨੂੰ ਅਸੀਂ ਕਾਰ ਦੇ ਸਕੀਏ ਬਾਈ।
ਹਾਂਜੀ ਹਾਂਜੀ ਹਾਂ ਹਾਂ, ਰਿਵਿਊ ਹੋ ਜਾਊਗਾ ਕਾਰ ਦਾ।
ਹਾਂ, ਰਿਵਿਊ ਵੀ ਕਹਿ ਲਓ ਇੱਕ ਨਾ, ਸੇਲ ਵੀ ਕਹਿ ਲਓ, ਉਹ ਤੁਹਾਡੀ ਇੱਛਾ ਬਾਈ। ਤੇ ਬਸ ਬਾਈ ਵੱਧ ਤੋਂ ਵੱਧ ਕਮੈਂਟ ਕਰੋ ਕਿਹੜਾ ਭਰਾ ਕਿੱਥੋਂ ਜੁੜਿਆ ਹੈ ਹਨਾ, ਤੇ ਜਿਹੜੇ ਭਰਾ ਨੇ ਅਲਟੋ ਜਿੱਤਣੀ ਉਹ ਕਮੈਂਟ ਕਰੋ, ਵੱਧ ਤੋਂ ਵੱਧ ਕਮੈਂਟ ਕਰੋ ਤੇ ਫੋਲੋ ਸਬਸਕ੍ਰਾਈਬ ਕਰ ਲਓ ਬਾਈ। ਤੇ ਬਾਈ ਅੱਜ ਹੈਗੀ ਆਪਣੇ ਲਵੇ ਟਾਟਾ ਦੀ
ਇਹ ਵੀਰੇ ਟੈਗੋਰ ਗੱਡੀ ਆ ਟਾਟਾ ਦੀ, ਪੈਟਰੋਲ ਵੇਰੀਐਂਟ ਵਾਲੀ ਗੱਡੀ ਆ।
ਟੈਗੋਰ। ਠੀਕ ਹੈ ਵੀਰੇ, ਪੈਟਰੋਲ ਦੀ।
ਹਾਂਜੀ, ਇਹ ਵੀਰੇ 2022 ਮਾਡਲ ਆ, 22 ਵੀ ਬਿਲਕੁਲ ਲਾਸਟ ਦਾ, 23 ਵਰਗਾ ਹੀ ਆ, 12ਵੇਂ ਮਹੀਨੇ ਦੀ ਆ ਇਹ 22 ਦੇ।
ਇਹ ਮਾਡਲ ਕਿੰਨਾ ਵੀਰੇ? ਹਾਂਜੀ, ਠੀਕ ਹੈ, 12ਵੇਂ ਮਹੀਨੇ ਦੀ ਹੈ ਬਾਈ ਹਨਾ ਇਹ।
ਹਾਂਜੀ
ਤੇ ਬਾਈ ਜੇ ਕਿਸੇ ਨੇ ਇਹ ਕਾਰ ਲੈਣੀ ਹੈ ਤੁਸੀਂ ਬਾਈ ਵੀ ਕਰ ਸਕਦੇ ਹੋ ਤੇ ਪ੍ਰੋਪਰ ਫੀਚਰ ਦੱਸਾਂਗੇ ਕੀ ਕੁਛ ਕਾਰ 'ਚ ਹੈਗਾ ਤੇ ਕਿੱਦਾਂ ਦਾ ਹੀ ਮਤਲਬ ਵੀ ਇਹ ਪਰਫਾਰਮੈਂਸ ਦਿੰਦੀ ਹੈ ਬਾਈ। ਠੀਕ ਹੈ, ਬਾਕੀ ਸ਼ਾਰਟ ਵਗੈਰਾ ਮੈਂ ਲਾ ਦੂੰਗਾ।
ਹਾਂਜੀ ਹਾਂਜੀ
ਵੀਰੇ ਜਿਹੜੀ ਇਹ ਵਾਲੀ ਕਾਰ ਹੈਗੀ ਹੈਨਾ, ਇਹ ਪੈਟਰੋਲ ਤੁਹਾਨੇ ਕਿਹਾ, ਸਭ ਤੋਂ ਪਹਿਲੀ ਗੱਲ ਮੇਨ ਹੈ ਨਾ, ਜਿਹੜੇ ਆਪਣੇ ਆਪਾਂ ਕਹਦੀਏ 5 ਤੋਂ 7-10 ਲੱਖ ਰੁਪਏ ਦਾ ਬਜਟ ਹੁੰਦਾ ਜਿਹੜੇ ਮਿੱਤਰ ਦਾ, ਉਹ ਆਪਾਂ ਦੇਖਦੇ ਹਾਂਗੇ ਐਵਰੇਜ ਉਹਦੇ ਵਿੱਚ ਹਨਾ, ਵੀ ਗੱਡੀਆਂ ਐਵਰੇਜ ਵੀ ਦਿੰਦੇ ਨੇ।
ਹਾਂਜੀ ਹਾਂਜੀ ਬਿਲਕੁਲ।
ਕਿੰਨੇ ਕੁ ਦੀ ਐਵਰੇਜ ਦਿੰਦੀ ਹੈ ਇਹ?
ਹਾਂਜੀ, ਇਹਦੀ ਵੀਰੇ ਦਿੰਦੀ ਆ ਲੋਕਲ ਆਪਾਂ ਨੂੰ ਸ਼ਹਿਰ ਦੇ ਵਿੱਚ ਇਹ 17 ਤੋਂ 18 ਦੀ ਐਵਰੇਜ ਦਿੰਦੀ ਆ ਇਹ ਗੱਡੀ।
ਹਾਂਜੀ, 17-18 ਦੀ।
ਹਾਂਜੀ,
ਠੀਕ ਹੈ ਵੀਰੇ, ਅਗਰ ਆਪਾਂ ਔਨ ਰੋਡ ਕਰੀਏ ਤਾਂ ਦੇ ਦਿੰਦੇ ਬਾਈ ਤੇ 20 ਦੀ।
ਔਨ ਰੋਡ ਤੇ 20 ਦੀ ਦੇ ਦਿੰਦੀ ਆਰਾਮ ਨਾਲ ਇਹ। ਹਾਂਜੀ
ਠੀਕ ਹੈ ਵੀਰੇ। ਲਓ ਮਿੱਤਰੋ, 20 ਕੁ ਦੀ ਐਵਰੇਜ ਕਾਰ ਇਹ ਦੇ ਦਿੰਦੀ ਹੈ ਤੁਹਾਨੂੰ। ਮਤਲਬ ਜਿਹੜੇ ਹੁਣ ਮਤਲਬ ਪਲੇਟਫਾਰਮ ਤੇ ਬਣ ਰਹੀਆਂ ਲੈਂਡ ਰੋਵਰ ਦੇ ਤੇ ਇਹ ਕਾਰਾਂ, ਤੇ ਸੇਫਟੀ ਪੱਖੋਂ ਹੀ ਪੂਰੀ ਵਧੀਆ ਨੇ।
ਹਾਂ, ਪੂਰੀ ਫੁੱਲ ਸੇਫਟੀ, ਇਹ 5 ਸਟਾਰ ਰੇਟਿੰਗ ਵਾਲੀਆਂ ਕਾਰਾਂ ਨੇ ਸਾਰੀਆਂ ਇਹ।
ਇਹ 5 ਸਟਾਰ 'ਚ ਆਉਂਦੀ ਹੈ ਵੀਰੇ ਨਾ? ਠੀਕ ਹੈ, 5 ਸਟਾਰ ਰੇਟਿੰਗ ਦੀ ਕਾਰ ਹੈ ਬਾਈ। ਇਹ ਮਾਡਲ ਟੌਪ ਹੈ ਜਾਂ ਮਿਡਲ ਹੈ, ਕਿੱਦਾਂ?
ਨਹੀਂ, ਇਹ ਬਿਲਕੁਲ ਟੌਪ ਐਂਡ ਵੇਰੀਐਂਟ ਆ ਇਹ।
ਟੌਪ ਐਂਡ।
ਹਾਂਜੀ,
ਠੀਕ ਹੈ ਵੀਰੇ, ਇਹਦਾ ਵੇਰੀਐਂਟ ਕਿਹੜਾ ਆਉਂਦਾ ਇਹ?
ਇਹ ਵੀਰੇ XZ ਆ।
XZ।
ਹਾਂਜੀ
ਠੀਕ ਹੈ ਵੀਰੇ। ਅੱਛਾ, ਇਹਦੇ 'ਚ ਕੀ ਕੀ ਫੀਚਰ ਆਉਂਦੇ ਨੇ ਵੀਰੇ ਹਨਾ, ਜਿਹੜੇ ਮਿੱਤਰ ਮਤਲਬ ਲੈ ਸਕਣ ਤੇ ਉਹਨਾਂ ਨੂੰ ਪਤਾ ਲੱਗ ਜੇ ਵੀ ਸਾਡੇ ਵਾਲੀ ਜਿਹੜੀ ਗੱਡੀ ਅਸੀਂ ਲੈ ਰਹੇ ਹਾਂ, ਮਤਲਬ ਵੀ ਹਨਾ ਬਾਈ ਦੇਖ ਹੀ ਰਿਹਾ ਜਿਹਨੇ ਕਾਰ ਲੈਣੀ ਆ, ਵੀ ਇਹ ਫੀਚਰ ਨੇ ਸਾਡੀ ਕਾਰ ਦੇ ਵਿੱਚ।
ਹਾਂਜੀ ਹਾਂਜੀ।
ਫਰੰਟ ਤੋਂ ਗੱਲ ਕਰੀਏ ਕਿਹੜੇ ਕਿਹੜੇ ਫੀਚਰ ਆਉਣਗੇ ਇਹਦੇ 'ਚ?
ਫੀਚਰ ਫਰੰਟ ਤੋਂ ਵੀਰੇ ਇਹਦੇ 'ਚ ਇੱਕ ਤਾਂ DRL ਆ ਜਾਂਦੇ ਆ ਸਭ ਤੋਂ ਮੇਨ, ਠੀਕ ਹੈ ਜੀ।
ਠੀਕ ਹੈ ਵੀਰੇ।
ਫਿਰ ਫੌਗ ਲੈਂਪ ਹੈਗੇ ਆ, ਉਹਦੇ ਉੱਪਰ ਮੇਨ ਲਾਈਟਾਂ ਆਪਣੀਆਂ ਹੈਗੀਆਂ ਪ੍ਰੋਜੈਕਟਰ ਲੈਂਪ ਹੋ ਗਏ, ਠੀਕ ਹੈ ਜੀ।
ਹਾਂਜੀ, ਪ੍ਰੋਜੈਕਟਰ ਵਾਲੀਆਂ। ਠੀਕ ਹੈ,
ਵਾਈਟ ਲਾਈਟ ਆ ਇਹਦੀ, ਬਹੁਤ ਸੋਹਣੀ ਕਾਰ ਆ।
ਓਕੇ। ਇਹ ਗ੍ਰਿਲ ਵੀ ਚੇਂਜ ਹੈ ਨਾ, ਨਿਊ ਮਾਡਲ ਵਾਲੀ।
ਗ੍ਰਿਲ ਇਹਦੀ ਨਿਊ ਮਾਡਲ ਆ ਇਹ। ਹਾਂਜੀ ਬਿਲਕੁਲ, ਇਹ ਮਤਲਬ ਕਿ ਲੇਟੈਸਟ ਵੇਰੀਐਂਟ ਆ ਇਹ ਅੱਜ ਕੱਲ੍ਹ ਜਿਹੜਾ ਚੱਲਦਾ ਪਿਆ।
ਠੀਕ ਹੈ, ਓਕੇ, ਵੀ ਇਸ ਤੋਂ ਉੱਪਰ ਦੀ ਨਹੀਂ ਹੈਗਾ ਹਾਲੇ।
ਨਹੀਂ, ਇਹ ਤੋਂ ਬਾਅਦ ਹਜੇ ਆਇਆ ਨਹੀਂ।
ਠੀਕ ਹੈ। ਅੱਛਾ, ਇਹ ਨਵੀਂ ਕਿੰਨੇ ਦੀ ਹੈ ਏਜੰਸੀ ਦੇ ਵਿੱਚ?
ਇਹ ਨਵੀਂ ਗੱਡੀ ਵੀਰੇ 8,90,000 ਦੀ ਆ, ਥੋੜਾ ਬਹੁਤ ਖਰਚਾ ਖੁਰਚਾ ਪਾ ਕੇ 9 ਲੱਖ ਦੀ ਪਾਈ ਦਿੰਦੇ ਆ ਉਹ, ਇੰਨੇ 'ਚ ਜਾਂਦੀ ਆ।
8 ਲੱਖ 90 ਆ, 9 9.25 ਲੱਖ ਚ ਜਾਂਦੀ ਆ। ਲਓ ਮਿੱਤਰੋ, 9 9.25 ਲੱਖ ਰੁਪਏ ਚ ਕਾਰ ਇਹ ਜਾਂਦੀ ਹੈ। ਠੀਕ ਹੈ, ਤੇ ਤੁਹਾਨੂੰ ਰੇਟ ਦਵਾਂਗੇ ਅਸੀਂ ਪੁਰਾਣੀ ਵਾਲਾ, ਤੁਹਾਡੇ ਚੰਗੇ ਪੈਸੇ ਬਚਾਵਾਂਗੇ ਜੇ ਕਾਰ ਲੈਣੀ ਹੈ ਇਹ ਹਨਾ।
ਹਾਂਜੀ, ਪੁਰਾਣੀ ਵਾਲਾ ਹੀ ਰੇਟ ਦੇਣਾ
ਤਾਂ ਐਂਡ ਤੱਕ ਦੇਖਿਓ ਸਾਰੇ ਫੀਚਰ ਕਾਰ ਦੇ, ਕੀ ਕੁਛ ਕਾਰ ਇਹ ਤੁਹਾਨੂੰ ਪ੍ਰੋਵਾਈਡ ਕਰਦੀ ਹੈਗੀ।
ਜੀ।
ਤੇ ਬਈ ਅਲਾਏ ਵੀਲ ਕਾਰ ਚ ਆਉਂਦੇ ਆ ਹਨਾ।
ਅਲਾਏ ਵੀਲ ਕੰਪਨੀ ਵਾਲੇ ਵੀਰੇ, ਟੌਪ ਮਾਡਲ ਵਾਲੇ, ਠੀਕ ਹੈ ਜੀ।
ਠੀਕ ਹੈ, ਲਓ ਜੀ ਬਾਈ, ਇਹ ਵਾਲੇ ਬਾਈ ਅਲਾਏ ਕਾਰ ਦੇ ਵਿੱਚ ਇਹਨੂੰ ਆਉਂਦੇ ਹੈਗੇ।
ਠੀਕ ਹੈ। ਤੇ ਦੂਜੀ ਗੱਲ ਕਰੀਏ ਬਾਈ ਆਪਾਂ ਹਨਾ, ਜਦੋਂ ਐਂਟਰੈਂਸ ਕਰਨੀ ਆਪਾਂ ਕੀਲੈਸ ਐਂਟਰੀ ਆਪਾਂ ਨੂੰ।
ਕੀਲੈਸ ਐਂਟਰੀ ਆ ਤੇ ਜਿਹੜੇ ਆਪਣੇ ਸਾਈਡ ਗਲਾਸ ਨੇ, ਇਹ ਆਟੋ ਫੋਲਡ ਨੇ।
ਠੀਕ ਹੈ। ਹਾਂਜੀ ਹਾਂਜੀ, ਇਹ ਰਿਕੁਐਸਟ ਸੈਂਸਰ ਦੇ ਨਾਲ ਆਉਂਦੀ ਬਈ ਹਨਾ, ਤੁਸੀਂ ਇੱਥੋਂ ਵੀ ਪ੍ਰੈਸ ਕਰ ਸਕਦੇ ਹੋ, ਇੱਥੋਂ ਵੀ।
ਹਾਂਜੀ ਬਿਲਕੁਲ।
ਇਹ ਕੰਪਨੀਆਂ ਤਾਂ ਦਿੰਦੀਆਂ ਨੇ ਇਹ, ਮੈਨੂੰ ਲੱਗਦਾ ਨਾ ਵੀਰੇ ਵੀ ਕਾਹਨੂੰ ਤੁਸੀਂ ਚਾਬੀ ਘਸਾਉਣੀ ਆ।
ਬਈ ਚਾਬੀ ਕੱਢਣ ਦੀ ਲੋੜ ਹੀ ਨਹੀਂ, ਜੇਬ 'ਚ ਹੀ ਰੱਖਣਾ।
ਹਾਂ ਠੀਕ ਹੈ ਬਾਈ, ਇੱਥੋਂ ਦੱਬਣੀ ਆ ਤੁਹਾਨੇ ਤੇ ਤੁਹਾਡੇ ਆ ਖੁੱਲੇ ਜਾਣੇ ਆ ਬਾਈ ਹਨਾ।
ਲਓ, ਸਾਈਡ ਗਲਾਸ ਹੋ ਗਏ, ਅਨਲੌਕ ਹੋ ਗਈ ਗੱਡੀ।
ਦੇਖੋ ਹਾਂਜੀ, ਇੰਡੀਕੇਟਰ ਆਉਂਦਾ।
ਇਹਦੇ ਅੰਦਰ ਵੀ ਇੰਡੀਕੇਟਰ ਆਉਂਦੇ ਆ। ਠੀਕ ਆ ਜੀ, ਉਹ ਤੋਂ ਬਾਅਦ ਗੱਡੀ ਕਰੋ ਓਪਨ।
ਠੀਕ ਹੈ ਵੀਰੇ। ਆਪਾਂ ਇੱਕ ਵਾਰ ਗੇੜਾ ਦੇ ਦਈਏ ਕਾਰ ਦਾ।
ਹਾਂਜੀ ਹਾਂਜੀ
ਤੇ ਬੈਕ ਸਾਈਡ ਤੋਂ ਆਪਾਂ ਜਿਵੇਂ ਦੇਖ ਰਹੇ ਹਾਂ ਬਾਈ ਹਨਾ, ਤਾਂ ਇਹ ਡਿੱਗੀ ਵੱਡੀ ਦੇ ਦਿੱਤੀ ਹੈ ਨਾ ਵੀਰੇ ਥੋੜੀ ਜਿਹੀ।
ਹਾਂਜੀ ਹਾਂਜੀ ਵੀਰੇ, ਡਿੱਗੀ ਬਹੁਤ ਸੋਹਣੀ ਆ ਇਹਦੀ ਗੱਡੀ ਦੀ।
ਹਾਂਜੀ ਲੋ ਬਾਈ, ਡਿੱਗੀ ਦੀ ਪੂਰੀ ਵੱਡੀ ਹੈ ਹਨਾ, ਵੀ ਤੁਹਾਨੂੰ ਸਪੇਸ ਪੱਖੋਂ ਨਹੀਂ ਦਿੱਕਤ ਆਉਂਦੀ ਕੋਈ।
ਸਪੇਸ ਇਹ 'ਚ ਪੂਰੀ ਵਧੀਆ ਵਾ, ਪੂਰੀ ਕੰਫਰਟ ਕਾਰ ਆ।
ਦੇਖੋ ਬਾਈ, ਪੂਰੀ ਸਪੇਸ ਪੂਰੀ ਘੈਂਟ ਆ ਕਾਰ 'ਚ।
ਇਹ ਟਾਇਰ ਇਹ ਵੀ ਨਵਾਂ ਹੀ ਪਿਆ, ਅਜੇ ਤਾਂ ਕੱਢੇ ਨਹੀਂ, ਇਹ ਅਨਯੂਜ਼ਡ ਹੀ ਆ।
ਇਹ ਤਾਂ ਨਵੀਆਂ ਯੂਜ਼ ਹੀ ਹੋਊਗਾ ਬਾਈ ਇਹਦਾ, ਗੱਡੀ ਬਾਈ ਨਵੀਂ ਹੈ ਹਨਾ।
ਹਾਂਜੀ ਹਾਂਜੀ
ਤੇ ਬਾਈ ਇਹ ਹੋ ਗਿਆ, ਤੇ ਬੈਕ ਸਾਈਡ ਤੋਂ ਤੁਹਾਨੂੰ ਕੈਮਰਾ ਮਿਲੂਗਾ ਹਨਾ ਬਾਈ।
ਹਾਂਜੀ, ਕੈਮਰਾ ਇਹਦੇ ਵਿੱਚ ਨਾ ਨਾ ਨਾ, ਕੰਪਨੀ ਵਾਲੀ ਸਾਰਾ।
ਇਹ ਬਾਅਦ ਚ ਤਾਂ ਨਹੀਂ ਲਾਇਆ, ਕੰਪਨੀ ਵਾਲੇ ਆਉਂਦਾ। ਠੀਕ ਹੈ ਵੀਰੇ। ਅੱਛਾ, ਇਹ 'ਚ ਬੈਕ ਸੈਂਸਰ ਨਹੀਂ ਆਉਂਦੇ ਨਾ ਹੁਣ ਇਹ ਵਾਲੀ ਕਾਰਾਂ 'ਚ?
ਇਹ ਬੈਕ ਸੈਂਸਰ ਫਿਰ ਕੈਮਰਾ ਆਉਂਦਾ ਜਾਂ ਬੈਕ ਸੈਂਸਰ ਆਉਂਦੇ ਆ, ਇਹ ਚੀਜ਼ ਆਉਂਦੀ।
ਠੀਕ ਹੈ। ਇਸ ਤੋਂ ਬਾਅਦ ਜਿਹੜੀ ਅਲਟਰੋਜ਼ ਵਗੈਰਾ ਆਈਆਂ ਉਹਨਾਂ 'ਚ ਤਾਂ ਆ ਗਏ।
ਹਾਂਜੀ
ਤੇ ਬਾਈ ਜਿਵੇਂ ਆਹ ਵਾਲੀ ਜਿਹੜੀ ਆਹ ਲਾਈਟ ਦੇਖ ਰਹੇ ਆ, ਇਹ ਸਾਰੀ ਜਗਦੀ ਹੈ ਨਾ ਬਾਈ?
ਹਾਂਜੀ, ਇਹ ਵੀਰੇ ਬ੍ਰੇਕ ਦੇ ਨਾਲ ਆਪਣੀ ਜਗ।
ਬ੍ਰੇਕ ਲਾਈਟ ਹੋ ਗਈ।
ਹਾਂਜੀ ਹਾਂਜੀ,
ਠੀਕ ਹੈ ਬਾਈ। ਲਓ ਬਾਈ, ਇਹ ਵੀ ਚੱਲਦੀ ਹੈ, ਠੀਕ ਆ, ਪੂਰੀ ਬਹੁਤ ਸੋਹਣੀ ਲੱਗਦੀ ਹੈ ਜਦੋਂ ਇਹ ਚੱਲਦੀ ਹੈ ਕਾਰ।
ਬਾਕੀ ਇਹ ਨਿਊ ਮਾਡਲ ਵਾਲੀਆਂ ਇਹਦੀਆਂ ਲਾਈਟਾਂ ਨੇ, ਇਹੀ ਚੱਲਦੀਆਂ ਨੇ ਹੁਣ।
ਠੀਕ ਹੈ ਬਾਈ, ਓਕੇ।
ਇਹ ਟੌਪ ਮਾਡਲ 'ਚ ਹੀ ਆਉਂਦੀਆਂ ਨੇ, ਜਿਹੜੀ ਬੇਸ ਵੇਰੀਐਂਟ ਉਹਨਾਂ ਦੇ ਰੈੱਡ ਕਲਰ ਦੀਆਂ ਆਉਂਦੀਆਂ ਨੇ।
ਹੂੰ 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 ਓਕੇ, ਬੇਸ ਰੈੱਡ ਆ ਗਈਆਂ।
ਹਾਂਜੀ,
ਓਕੇ, ਤੇ ਗਰਾਊਂਡ ਕਲੀਅਰੈਂਸ ਵੀ ਠੀਕ ਆ ਬਾਈ ਇਹਦੀ ਕਾਰ ਦੀ ਨਾ?
ਗਰਾਊਂਡ ਕਲੀਅਰੈਂਸ ਇਹਦੀ ਹੈਗੀ 180 82 mm ਹੈਗੀ ਆ।
ਓਕੇ। ਅੱਛਾ, ਇਹਦਾ ਇੰਜਨ ਵੀਰੇ ਕਿਹੜਾ ਆਉਂਦਾ?
ਇੰਜਨ ਇਹ 'ਚ ਵੀਰੇ 1200 ਸੀਸੀ ਡਿਊਰਾਟੈਕ ਹੁੰਦਾ ਮੇਰੇ ਖਿਆਲ।
1200 ਸੀਸੀ।
ਹਾਂਜੀ,
ਇੱਕ ਵਾਰ ਬਾਈ ਤੁਹਾਨੂੰ ਆਪਾਂ ਖੋਲ ਕੇ ਦਿਖਾ ਦਈਏ ਹਨਾ।
ਕਰ ਦੋ।
ਲਓ ਜੀ ਬਾਈ, ਚੈੱਕ ਕਰੋ ਬਾਈ, ਇੰਜਨ ਵੀ ਵਧੀਆ ਆਉਂਦਾ ਕਾਰ ਦੇ ਵਿੱਚ। ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾ ਦਿੰਦਾ।
ਹਾਂਜੀ,
ਲਓ ਜੀ, ਸਟਾਰਟ ਕਰਕੇ ਤੁਹਾਨੂੰ ਦਿਖਾ ਦਈਏ ਬਾਈ। ਲਓ, ਬਿਲਕੁਲ ਸਾਊਂਡਲੈਸ ਕਾਰ ਆ ਬਾਈ ਹਨਾ।
ਸਾਇਲੈਂਟ ਕਾਰ ਆ ਬਿਲਕੁਲ।
ਓਕੇ, ABS ਦੇ ਵਿੱਚ ਵੀ ਆਉਂਦੀ ਆ ਵੀਰੇ ਇਹ?
ਹਾਂਜੀ, ABS break ਆ ਵੀਰੇ ਇਹਦੀ।
ਹਾਂਜੀ।
ਠੀਕ ਹੈ ਜੀ, ਬਾਕੀ ਬ੍ਰੇਕ ਵੀ ਇਹਦੀ ਪੂਰੀ ਵਧੀਆ ਵਾ।
ਹੂੰ ਹੂੰ ਪੂਰੀ ਵਧੀਆ।
ਹਾਂਜੀ ਹਾਂਜੀ, ਤਿੰਨ ਸਿਲੰਡਰ ਇੰਜਣ ਆ, ਜਿਹਦੇ ਕਰਕੇ ਐਵਰੇਜ ਇਹਦੀ ਵਧੀਆ।
ਠੀਕ ਹੈ। ਲਓ ਬਾਈ, ਅੱਛਾ 3 ਸਿਲੰਡਰ ਹੈ ਜੀ।
ਹਾਂਜੀ, ਇਹ 3 ਸਿਲੰਡਰ ਪੈਟਰੋਲ ਇੰਜਣ ਆ ਨਾ।
ਠੀਕ ਹੈ ਵੀਰੇ।
ਹਾਂਜੀ
ਲਓ ਬਾਈ, 3 ਸਿਲੰਡਰ ਇੰਜਨ ਆ ਬਾਈ ਕਾਰ 'ਚ, ਪੂਰਾ ਵਧੀਆ ਵੀ, ਸਪੇਸ ਵੀ ਖੁੱਲੀ ਡੁੱਲੀ, ਛੋਟਾ ਜਿਹਾ ਕੰਪੈਕਟ ਜਿਹਾ ਇੰਜਨ ਬਣਾਇਆ ਹੋਇਆ ਨਾ ਬਾਈ।
ਹਾਂਜੀ ਹਾਂਜੀ
ਦੇਖੋ ਬਾਈ, ਤੇ ਇਹ ਵੀ ਵਧੀਆ ਬਾਈ, ਓਕੇ ਦੀ ਰਿਪੋਰਟ ਆ। ਲਾ ਦਿਓ ਵੀਰੇ ਥੱਲੇ ਨੂੰ। ਠੀਕ ਹੈ। ਤੁਹਾਨੂੰ ਬਾਈ ਜਿਹੜੇ ਜਿਹੜੇ ਮੇਨ ਫੀਚਰ ਹੁੰਦੇ ਤੁਹਾਨੂੰ ਦੱਸੀ ਜਾਂਦੇ ਆਪਾਂ। ਹੁਣ ਬਾਈ ਨੂੰ ਕਹਿੰਦੇ ਬਾਈ ਆਪਾਂ ਅੰਦਰੋਂ ਦਿਖਾ ਦਈਏ ਮਾੜਾ ਜਿਹਾ।
ਹਾਂਜੀ ਹਾਂਜੀ, ਇਹ ਚੱਲੀ ਵੀਰੇ 31,000 ਕਿਲੋਮੀਟਰ ਚੱਲੀ ਆ।
ਅੱਛਾ, ਹੁਣ ਚੱਲੀ ਕਿੰਨੀ ਕੋਈ ਹੈ ਵੀਰੇ ਇਹ? 31,000 ਕਿਲੋਮੀਟਰ।
ਹਾਂਜੀ
ਠੀਕ ਹੈ। ਲਓ ਮਿੱਤਰੋ, ਪੂਰੀ ਠੀਕ ਹੈ, ਹਾਲੇ ਆਪਾਂ ਕਹਦੀ 7-8 ਮਹੀਨੇ ਹੋਏ ਨੇ ਕਾਰ ਨੂੰ, 31,000 ਚੱਲੀ ਹੋਈ ਹੈ ਬਾਈ ਇਹ। ਠੀਕ ਹੈ, ਚੈੱਕ ਕਰੋ ਬਾਈ ਮੀਟਰ, ਇਹ ਡਿਜੀਟਲ ਮੀਟਰ ਦੀ ਹੈ ਵੀਰੇ?
ਹਾਂਜੀ, ਡਿਜੀਟਲ ਮੀਟਰ ਆ ਇਹਦਾ।
ਹੂੰ ਹੂੰ
ਬਾਕੀ ਉਹ ਸਕਰੀਨ ਹੈਗੀ ਆ ਨਾਲ ਹਰਮਨ ਦੀ, ਹਰਮਨ ਕਾਰਡਨ ਦਾ ਇਹ ਚ ਆਉਂਦਾ।
ਹਰਮਨ ਦੀ। ਹੂੰ ਹੂੰ
ਸਟੀਰੀਓ, ਬੜੀ ਸੋਹਣੀ ਆਵਾਜ਼ ਹੈ ਇਹਦੀ।
ਇਹ ਸੀ ਆਪਣਾ ਕਿਹੜਾ ਵੀਰੇ ਇਹਦੇ ਆਉਂਦਾ ਆਪਣਾ?
ਏਸੀ 1.5 ਟਨ ਦਾ ਵੀਰੇ।
ਨਹੀਂ, ਏਸੀ ਦੀ ਗੱਲ, ਇਹ ਆਟੋਮੈਟਿਕ ਕਲਾਈਮੇਟ ਕੰਟਰੋਲ ਹੈ?
ਹਾਂਜੀ।
ਠੀਕ ਹੈ। ਲਓ ਜੀ ਬਾਈ, ਦੇਖੋ ਬਈ, ਆਟੋਮੈਟਿਕ ਕਲਾਈਮੇਟ ਕੰਟਰੋਲ ਏਸੀ ਮਿਲਦਾ ਆਪਾਂ ਨੂੰ।
ਆਟੋ ਕਲਾਈਮੇਟ ਹੋ ਗਿਆ ਜੀ।
ਹੂੰ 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 ਅੱਛਾ, ਪੁਸ਼ ਟੂ ਸਟਾਰਟ ਆ ਗਈ ਬਾਈ ਆਪਣੇ ਲਈ।
ਪੁਸ਼ ਬਟਨ ਦੇ ਨਾਲ ਸਟਾਰਟ ਹੁੰਦੀ ਹੈ ਗੱਡੀ। ਠੀਕ ਹੈ ਜੀ।
ਤੇ ਏਅਰ ਬੈਗ ਦੋ?
ਏਅਰ ਬੈਗ ਇਹ 'ਚ ਦੋ ਨੇ ਜੀ।
ਠੀਕ ਹੈ ਵੀਰੇ।
ਬਾਕੀ ਸਟੀਅਰਿੰਗ ਕੰਟਰੋਲ ਹੈਗੇ ਆ ਕਾਰ ਦੇ।
ਹੂੰ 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 ਵੋਲੀਅਮ ਵਾਸਤੇ, ਠੀਕ ਹੈ ਬਾਈ। ਤੇ ਬਾਕੀ ਸਪੇਸ ਪੂਰੀ ਖੁੱਲੀ ਡੁੱਲੀ ਹੈ ਬਾਈ ਕਾਰ 'ਚ।
ਹਾਂਜੀ। ਸਪੇਸ ਤਾਂ ਪੂਰੀ ਵਧੀਆ, ਛੋਟੀ ਕੰਪੈਕਟ ਕਾਰਾਂ ਨੇ ਜਿਹੜੀਆਂ ਆਪਣੀਆਂ ਸੈਡਾਨ, ਉਹਦੇ ਵਿੱਚ ਇਹ ਆ ਗਈ।
ਹੂੰ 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 ਓਕੇ, ਮਤਲਬ ਵੀ ਆਪਾਂ ਕਹੀਏ ਜਿਵੇਂ ਬਾਈ ਛੋਟੇ ਘਰਾਂ ਦੇ ਵਿੱਚ ਰੱਖਣੀਆਂ ਹੁੰਦੀਆਂ ਨਾ, ਜਿਵੇਂ ਸਪੇਸ ਘੱਟ ਹੁੰਦੀ ਹੈ ਤਾਂ ਮਿਲ ਜਾਂਦੀਆਂ ਨੇ।
ਹਾਂਜੀ, ਬਿਲਕੁਲ।
ਇਹਨੂੰ ਆਪਾਂ ਅੰਦਰ ਵੀ ਐਡਜਸਟ ਕਰ ਸਕਦੇ ਹਾਂ ਮੇਰੇ ਨਾਲ ਨਾ।
ਹਾਂਜੀ, ਇੱਥੋਂ ਇਹ ਐਡਜਸਟ ਵੀ ਹੁੰਦਾ ਤੇ ਇੱਥੋਂ ਦੀ ਇਹ ਬੰਦ ਵੀ ਹੁੰਦਾ, ਫੋਲਡ ਹੋ ਗਏ ਨਾਲ ਐਡਜਸਟ ਵੀ ਕਰ
ਠੀਕ ਹੈ, ਫੋਲਡ ਵੀ ਹੋ ਜਾਂਦਾ। ਓਕੇ, ਲੋ ਬਾਈ ਦੇਖੋ। ਅੱਛਾ, ਸਪੇਸ ਵੀਰੇ ਜਿਵੇਂ ਹੁਣ ਆਪਣਾ ਹਨਾ ਤੁਹਾਡਾ ਸਰੀਰ ਠੀਕ ਹੈ, ਮਤਲਬ ਵੀ ਆਪਾਂ ਕਹੀਏ ਇੱਕ ਵਧੀਆ, ਤੇ ਤੁਸੀਂ ਬਹਿ ਕੇ ਦਿਖਾਓ ਵੀਰੇ ਇਹਦੇ ਵਿੱਚ ਹਨਾ ਵੀ ਇਹਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿ ਇੱਕ ਮਤਲਬ ਵੀ ਵਧੀਆ ਹੈਲਥੀ ਬੰਦੇ ਨੂੰ?
ਹਾਂਜੀ, ਲਓ। ਨਹੀਂ, ਕੋਈ ਦਿੱਕਤ ਨਹੀਂ ਵੀਰੇ, ਬਿਲਕੁਲ ਨਹੀਂ, ਆਰਾਮ ਨਾਲ ਕੰਫਰਟੇਬਲ ਆ ਬਿਲਕੁਲ।
ਲਓ ਜੀ, ਓਕੇ, ਪਿੱਛੇ ਵੀ ਤੁਹਾਨੂੰ ਬਾਈ ਸਪੇਸ ਦਿਖਾ ਦਿੰਨਾ। ਦੇਖੋ, ਪਿੱਛੇ ਵੀ ਸਹੀ ਬਣਦੀ ਹੈ ਸਪੇਸ, ਦੇਖੋ ਓਕੇ ਦੀ ਰਿਪੋਰਟ ਆ ਬਾਈ।
ਪਿੱਛੇ ਤਾਂ ਅਜੇ ਲਓ ਇਹ ਇੱਥੇ ਆ।
ਜੇ ਕਿਸੇ ਨੇ ਮਤਲਬ ਪ੍ਰੋਪਰ ਫੈਮਿਲੀ ਵਾਸਤੇ ਲੈਣੀ ਹੈ ਤਾਂ ਆਹ ਵਾਲੀ ਕਾਰ ਬਾਈ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ।
ਬਿਲਕੁਲ।
ਤੇ ਆ ਜਾਈਏ ਵੀਰੇ ਬਾਹਰ ਆਪਾਂ ਨੂੰ।
ਹਾਂਜੀ, ਬਿਲਕੁਲ।
ਤੇ ਬਾਈ ਹਨਾ ਹੁਣ ਤੁਹਾਨੂੰ ਕਾਰ ਦਾ ਮੈਂ ਰੇਟ ਦੱਸੂਗਾ ਤੇ ਤੁਹਾਡੇ ਚੰਗੇ ਪੈਸੇ ਬਚ ਜਾਣਗੇ। ਕਿੰਨੇ ਕੁ ਦੀ ਕਾਰ ਦਵਾਂਗੇ ਬਾਈ ਆਪਾਂ?
ਇਹ ਕਾਰ ਵੀਰੇ ਹੈਗਾ ਆਪਣਾ 7.5 ਲੱਖ ਰੁਪਈਆ ਇਹਦੀ ਡਿਮਾਂਡ ਆ ਜੀ।
7.5 ਲੱਖ ਡਿਮਾਂਡ ਹੈ।
ਇਹ 7,25,000 ਰੁਪਈਆ ਬਣ ਜੂਗੀ ਇੰਨੇ ਦੀ, ਬਾਕੀ ਹੋਰ ਦੇਖ ਲਾਂਗੇ ਜੇ ਕੋਈ ਹੋਰ 5-4 ਹਜ਼ਾਰ ਦਾ ਮਾਣ ਤਾਣ ਹੋਇਆ ਮੌਕੇ ਤੇ, ਟੈਂਕ ਭਰਾ ਦਾਂਗੇ ਜਾਂ ਕੁਝ ਹੋਰ ਕਰ ਦਾਂਗੇ, ਜੋ ਵੀ ਹੋ ਸਕਿਆ।
ਹਾਂਜੀ, ਠੀਕ ਹੈ, ਓਕੇ। ਲਓ ਬਾਈ, 7.5 ਦੀ ਬਾਈ ਡਿਮਾਂਡ ਕਰੀ ਹੈ, ਠੀਕ ਹੈ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ। ਲੋਨ ਦੀ ਫੈਸਿਲਿਟੀ ਹੈਗੀ ਹੈ ਵੀਰੇ?
ਲੋਨ ਕਰਾ ਦਾਂਗੇ ਇਹਦੇ ਤੇ, ਆਲਮੋਸਟ 6 ਲੱਖ ਦਾ ਤਾਂ ਆਰਾਮ ਨਾਲ ਲੋਨ ਹੋ ਜਾਣਾ।
ਵੀ ਲੱਖ ਰੁਪਈਆ 1.25 ਲੱਖ ਦੇ ਕੇ ਕਾਰ ਤੇ ਲੋਨ ਹੋ ਜੂ।
ਹਾਂਜੀ, ਬਿਲਕੁਲ ਬ੍ਰਾਂਡ ਨਿਊ ਕਾਰ ਘਰੇ ਜਾਊਗੀ।
ਠੀਕ ਹੈ, ਲਓ ਬਾਈ, ਸਾਰਾ ਕੁਝ ਪਿਆ ਹੈ।
ਇਹਦੀ ਹਜੇ ਗਾਰੰਟੀ ਵਾਰੰਟੀ ਸਾਰਾ ਕੁਝ ਹੈਗਾ ਹਜੇ। ਹਾਂਜੀ, 2 ਸਾਲ ਦੀ ਹੁੰਦੀ ਹੈ ਨਾ,
ਲਓ ਬਾਈ, ਹਲੇ ਵੀ ਇਹ ਕੰਪਨੀ ਦੀ ਗਾਰੰਟੀਆਂ ਦੇ ਵਿੱਚ ਆ ਰਹੀ ਹੈ ਕਾਰ, ਠੀਕ ਹੈ। ਤੇ ਨੰਬਰ ਵੀ ਆਪਾਂ ਤੁਹਾਨੂੰ ਕਹਦੀਏ 60 60 ਆ ਬਈ, ਚੰਗਾ ਨੰਬਰ ਲੱਗਾ ਹੈ, ਪੇਡ ਨੰਬਰ ਹੈ, ਫਸਟ ਓਨਰ ਹੈ।
ਪੇਡ ਨੰਬਰ ਲੱਗਿਆ ਹੋਇਆ, ਫਸਟ ਓਨਰ ਆ, ਲੋਕਲ ਨੰਬਰ ਆ, PB 10, ਇੰਸ਼ੋਰੈਂਸ ਹੈਗੀ ਆ ਇਹਦੀ।
okay, insurance ਵਗੈਰਾ ਫੁੱਲ ਪਈ ਆ। ਇਹ ਪੂਰੀ ਇੱਕ ਬੰਪਰ ਟੂ ਬੰਪਰ ਇਹਦੇ ਨਾਲ ਹਾਲੇ ਵੀਰੇ?
ਇਹ ਗੱਡੀ ਸਾਰੀ ਬੰਪਰ ਟੂ ਬੰਪਰ ਓਰੀਜਨਲ
ਠੀਕ ਹੈ ਵੀਰੇ। ਲਓ ਬਾਈ, ਠੀਕ ਹੈ, ਇਹ ਵਾਲੀ ਕਾਰ ਬਾਈ ਤੁਸੀਂ ਲੈ ਸਕਦੇ ਹੋ। ਤੇ ਇੱਕ ਲਾਸਟ ਥੋੜਾ ਫੀਚਰ ਮੈਂ ਵੀ ਭੁੱਲ ਗਿਆ ਸੀ, ਇਹ ਇਹਦੇ ਵਿੱਚ ਆਉਂਦਾ ਵੀ ਆਟੋ ਵਾਈਪਰ ਵਾਲੀ ਆਉਂਦੀ ਹੈ ਵੀ ਹੈ ਮਤਲਬ।
ਆ, ਟੌਪ ਮਾਡਲ ਆ ਨਾ।
ਹਾਂ,
ਇਹਦੀਆਂ ਲਾਈਟਾਂ ਵੀ ਆਟੋ ਨੇ ਯਾਰ,
ਓਕੇ। ਅੱਛਾ, ਮਤਲਬ ਵੀ ਰਾਤ ਨੂੰ ਆਪੇ ਚੱਲ ਪੈਣੀ ਆ।
ਆਪੇ ਹੀ ਜਾਗ ਪੈਂਦੀਆਂ ਨੇ ਲਾਈਟਾਂ ਇਹਦੀਆਂ।
ਓਕੇ, ਠੀਕ ਹੈ ਵੀਰੇ।
ਇਹ ਸਾਰੇ ਫੀਚਰ ਆ ਇਹ 'ਚ।
ਲਓ ਜੀ ਬਾਈ ਹਨਾ, ਤੇ ਵਧੀਆ ਕਾਰ ਆ ਬਾਈ, ਜੇ ਕਿਸੇ ਨੇ ਬਾਏ ਕਰਨੀ ਹੈ ਨੰਬਰ ਮੈਂ ਪਾਤਾ, ਕਾਲ ਕਰ ਲਿਓ। ਕਮਲ ਆਟੋ ਡੀਲਸ ਲੁਧਿਆਣਾ, ਜਿੱਥੇ ਤੁਹਾਨੂੰ ਚੰਗੀ ਕਾਰ ਮਿਲੂ ਬਾਈ ਹਨਾ, ਇਹਦੀ ਗਾਰੰਟੀ ਆਪਣੀ ਹੈ ਬਾਈ, ਕੋਈ ਦਿੱਕਤ ਨਾ ਮੰਨੋ, ਬੇਝਿਜਕ ਹੋ ਕੇ ਆਓ ਤੇ ਕਾਰ ਲੈ ਕੇ ਜਾਓ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।